ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਪੈਟਰੋਲ ਪੰਪ ਤੇ ਹੋਇਆ ਭਾਰੀ ਹੰਗਾਮਾ। ਕਿਸਾਨਾਂ ਦੇ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਵੱਡੀ ਸਫਲਤਾ। ਫੈਕਟਰੀਆਂ 'ਚੋਂ ਚੋਰੀ ਕਰਨ ਵਾਲੇ ਗਿਰੋਹ ਗ੍ਰਿਫਤਾਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਅਗਲੀ ਖਬਰ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੁਲਡੋਜ਼ਰ ਕਾਰਵਾਈ ਕੀਤੀ ਗਈ। ਪੰਜਾਬ ਦੇ ਵਿੱਚ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। ਇਸੇ ਤਹਿਤ ਹੁਣ ਇੱਕ ਹੋਰ ਵੱਡੀ ਸਫਲਤਾ ਜਿਹੜੀ ਹੈ ਹਾਸਿਲ ਹੋਈ ਹੈ ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਗੌਰਵ ਤੋਰਾ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ।
ਪੰਜਾਬ ਸਰਕਾਰ ਵੱਲੋਂ ਗੈਰ ਕਾਨੂੰਨੀ ਕੰਮਾਂ ਦੇ ਉੱਤੇ ਲਗਾਤਾਰ ਹੀ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ ਥਾਣਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਹਾਂ, ਜਿੱਥੇ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਮਤਾ ਪਾ ਕੇ ਜਿਹੜੇ ਲੋਕਾਂ ਨੇ ਨਾਜਾਇਜ਼ ਪੰਚਾਇਤੀ ਜ਼ਮੀਨਾਂ ਉੱਤੇ ਕਬਜ਼ਾ ਕੀਤਾ ਗਿਆ ਹੈ, ਉਹਦਾ ਜਿਹੜਾ ਕਬਜ਼ਾ ਵਾਪਸ ਪੰਚਾਇਤ ਵੱਲੋਂ ਲਿਆ ਗਿਆ ਹੈਗਾ। ਸੰਬੰਧਿਤ ਜਿਹੜੇ ਹੁਕਮ ਜਿਹੜੇ ਥਰੂ BDPO ਸਾਹਿਬ ਜਿਹੜੇ ਹਾਸਿਲ ਹੋਏ ਹਨ ਤੇ ਅੱਜ ਅਸੀਂ ਬਤੌਰ ਇੱਥੇ ਸੁਰੱਖਿਆ ਦੇ ਲਈ ਅਸੀਂ ਇੱਥੇ ਹਾਜ਼ਰ ਹਾਂ। ਜਿਨ੍ਹਾਂ ਦਾ ਘਰ ਅੱਜ ਜਿਨ੍ਹਾਂ ਦੇ ਨਜਾਇਜ਼ ਕਬਜ਼ਾ ਕੀਤਾ ਸੀ, ਉਹਨਾਂ ਦਾ ਨਾਮ ਗੁਰਬੇਜ ਸਿੰਘ ਭੇਜਾ ਹੈਗੇ ਹੈ। ਇਹ ਵਾਸੀ ਸੈਂਚਾ ਪਿੰਡ ਦੇ ਹੈ। ਇਹਨਾਂ ਦਾ ਪੁਰਾਣਾ ਰਿਕਾਰਡ ਜਦੋਂ ਅਸੀਂ ਪੜਤਾਲ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਹੈ ਤੇ ਇਹਨਾਂ ਉੱਤੇ ਕੁੱਲ 9 ਮੁਕੱਦਮੇ ਦਰਜ ਹਨ, ਜਿਹਦੇ ਵਿੱਚ 7 ਮੁਕੱਦਮੇ ਜਿਹੜੇ NDPS act ਦੇ ਤਹਿਤ ਜਿਹੜੇ ਦਰਜ ਹਨ ਤੇ 2 ਮੁਕੱਦਮੇ ਜਿਹੜੇ ਲੜਾਈ ਝਗੜੇ ਦੇ ਵੀ ਹਨ। ਜਦੋਂ ਹੋਰ ਅਸੀਂ ਇਸ ਪਿੰਡ 'ਚ ਜਿਹੜੀ ਪੜਤਾਲ ਕੀਤੀ ਤੇ ਜਿਹੜੇ ਗੁਰਪ੍ਰੀਤ ਸਿੰਘ ਹੈ, ਕਾਫੀ ਨੋਟੋਰੀਅਸ ਜਿਹੜੇ ਡਰੱਗ ਪੈਡਲਰ ਇਸ ਪਿੰਡ ਦੇ ਮੰਨੇ ਗਏ ਹਨ। ਕਾਫੀ ਇਹਨਾਂ ਦਾ ਜਿਹੜਾ ਮਾੜਾ ਰਸੂਖ ਜਿਹੜਾ ਪਿੰਡ ਦੇ ਵਿੱਚ ਸੀਗਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸੈਂਚਾ ਪਿੰਡ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬਦਨਾਮ ਸੀਗਾ ਕਿ ਇੱਥੇ ਨਸ਼ੇ ਦੀ ਕਾਫੀ ਪ੍ਰੋਬਲਮ ਹੈਗੀ ਹੈ, ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਲੋਕ ਲਹਿਰ ਬਣੀ ਹੈਗੀ ਹੈ, ਲੋਕ ਸਾਡੇ ਨਾਲ ਜੁੜੇ ਹਨ ਤੇ ਅੱਜ ਪੰਚਾਇਤ ਨੇ ਆਪਣੇ ਪੱਧਰ ਤੇ ਹੀ ਮਤਾ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ। ਸਾਰਾ ਪਿੰਡ ਜਿਹੜਾ ਨਸ਼ਿਆਂ ਦੇ ਖਿਲਾਫ ਅੱਜ ਖੜਾ ਹੈ ਤੇ ਹੌਲੀ ਹੌਲੀ ਜਿਹੜਾ ਨਸ਼ਾ ਖਤਮ ਕਰਨ ਦੇ ਵਿੱਚ ਜਿਹੜੇ ਸਾਰੇ ਪਿੰਡ ਵਾਸੀ ਤਤਪਰ ਹਨ। ਅੱਜ ਜਿਹੜੀ ਕਾਰਵਾਈ ਹੈਗੀ ਹੈ, ਉਹਨੂੰ ਆਪਾਂ ਹੁਣ ਮੁਕੰਮਲ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਸਹਿਯੋਗ ਦੇ ਬਗੈਰ ਜਿਹੜਾ ਇਸ ਪਿੰਡ 'ਚੋਂ ਅਸੀਂ ਨਸ਼ਾ ਖਤਮ ਨਹੀਂ ਕਰ ਪਾਵਾਂਗੇ। ਜੋ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਗਏ ਹਨ, ਉਹਨਾਂ ਨੂੰ ਆਪਣੇ ਪੱਧਰ ਤੇ ਜਾਂ ਸਾਡੇ ਸਹਿਯੋਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜ਼ਰੂਰ ਭਰਤੀ ਕਰਾਉਣ, ਤਾਂ ਜੋ ਜਿਹੜਾ ਬਿਮਾਰ ਬੱਚਾ ਹੈ ਉਹਦਾ ਇਲਾਜ ਕਰਾ ਕੇ ਅਸੀਂ ਉਹਨੂੰ ਮੂਲ ਧਾਰਾ 'ਚ ਵਾਪਸ ਲੈ ਕੇ ਆ ਸਕੀਏ।
ਲੁਧਿਆਣੇ ਦੇ ਪੈਟਰੋਲ ਪੰਪ ਦੇ ਉੱਤੇ ਹੰਗਾਮਾ ਹੁੰਦਾ ਹੈ, ਜਿਹੜਾ ਹੰਗਾਮਾ ਹੈ ਉਹ ਪੈਟਰੋਲ ਨੂੰ ਲੈ ਕੇ ਹੁੰਦਾ ਹੈ। ਪੂਰਾ ਮਾਮਲਾ ਕੀ ਹੈ, ਇਸ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲੁਧਿਆਣੇ ਦੇ ਇੱਕ ਪੈਟਰੋਲ ਪੰਪ ਤੇ ਜਦੋਂ ਇੱਕ ਵਿਅਕਤੀ ਦੇ ਵਾਹਨ ਦੇ ਵਿੱਚ ਪੈਟਰੋਲ ਭਰਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਵਿਅਕਤੀ ਦੇ ਵੱਲੋਂ ਪੈਟਰੋਲ ਦੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੈਟਰੋਲ ਪੰਪ ਦੇ ਉੱਤੇ ਭਾਰੀ ਹੰਗਾਮਾ ਵੀ ਹੋ ਜਾਂਦਾ ਹੈ। ਜਦੋਂ ਜਾਣਕਾਰੀ ਸਾਹਮਣੇ ਆਈ ਤਾਂ ਇਹ ਵੀ ਪਤਾ ਲੱਗਦਾ ਹੈ ਕਿ ਜਿਹੜਾ ਵਿਅਕਤੀ ਹੁੰਦਾ ਉਹ ਨਸ਼ੇ ਦੀ ਹਾਲਤ 'ਚ ਵੀ ਹੁੰਦਾ ਹੈ। ਜਦੋਂ ਉਸਦੇ ਵੱਲੋਂ ਪੈਟਰੋਲ ਦੇ ਪੈਸੇ ਦੇਣ ਨੂੰ ਮਨਾ ਕਰ ਦਿੱਤਾ ਜਾਂਦਾ ਹੈ ਤਾਂ ਉੱਥੇ ਹੰਗਾਮਾ ਹੁੰਦਾ ਹੈ ਤੇ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਵੀ ਕੀਤਾ ਜਾਂਦਾ ਹੈ ਅਤੇ ਮੌਕੇ ਤੇ ਪੁਲਿਸ ਦੇ ਵੱਲੋਂ ਉੱਥੇ ਪਹੁੰਚਿਆ ਜਾਂਦਾ ਹੈ।
ਇੱਥੇ ਮੈਂ ਆਇਆ ਵਾਂ ਤੇ ਮੋਟਰਸਾਈਕਲ ਤੇ ਬੰਦੇ ਲੈ ਭੱਜ ਗਿਆ। ਆਹ ਮੋਟਰਸਾਈਕਲ ਛੱਡ ਕੇ ਭੱਜ ਗਿਆ। ਤਿੰਨ ਬੰਦੇ ਆਏ ਸੀ ਬਾਹਰੋਂ, ਉਹਨਾਂ ਲੜਦੇ ਪਏ ਸੀਗੇ, ਉਧਰ ਨੂੰ ਭੱਜ ਗਏ ਆ।
ਪੰਪ ਦੇ ਮੁਲਾਜ਼ਮ ਸੀ ਕਿ ਮੁੰਡੇ ਬਾਹਰੋਂ ਆਏ?
ਮੁਲਾਜ਼ਮ ਨੇ ਫੋਨ ਕੀਤਾ ਪੰਪ ਵਾਲੇ ਨੇ, ਜਿਹੜਾ ਪੈਟਰੋਲ ਪਾ ਰਿਹਾ ਸੀਗਾ, ਉਹਨੇ ਬੁਲਾਇਆ ਬੰਦੇ ਜੀ।
ਕਿਹੜਾ ਪੰਪ ਕਿਹੜਾ ਹੈ ਬਈ?
ਆਹੀ ਹੈ ਭਾਰਤ ਦਾ ਭਾਜੀ, ਫੁਹਾਰੇ ਵਾਲੇ ਚੌਂਕ ਤੇ।
ਠੀਕ ਆ, ਹੁਣ ਕੀ ਮੰਗ ਹੈ ਬੰਦਾ ਤੇ ਕਿਵੇਂ ਆ ਉਹਦੀ?
ਭਾਜੀ, ਬੰਦੇ ਦਾ ਸਿਰ ਫਟਿਆ ਪਿਆ, ਦੇਖੋ ਨਾ ਜਾ ਕੇ ਖੂਨ ਕਿਵੇਂ ਵਗਦਾ ਪਿਆ।
ਭਾਜੀ, ਇਹ ਕਿਹੜੇ ਕਿਹੜੇ ਹੱਥ ਕੋਈ ਮਾਰ ਸਿਰ ਤੇ ਮਾਰੇ ਗਏ, ਕਿੱਥੇ ਮਾਰੇ ਗਏ?
ਭਾਜੀ, ਸਿਰ ਤੇ ਮਾਰਿਆ ਕੜੇ।
ਕਿਸ ਚੀਜ਼ ਨਾਲ ਮਾਰਿਆ ਗਿਆ?
ਕੜੇ ਮਾਰੇ ਭਾਜੀ, ਕੜੇ।
ਅੱਛਾ, ਕਾਰਨ ਕੋਈ ਪਤਾ ਲੱਗਿਆ ਕਿਹਨੇ ਕੜੇ ਮਾਰੇ?
ਭਾਜੀ, ਬੰਦੇ ਭੱਜ ਕੇ ਮੋਟਰਸਾਈਕਲ ਛੱਡ ਕੇ।
ਅੱਛਾ।
ਆਹ ਮੋਟਰਸਾਈਕਲ ਖੜਾ।
ਅੱਛਾ ਜੀ।
ਕਿ ਉਹ ਮੁੰਡਾ ਆਇਆ ਸੀਗਾ ਤੇਲ ਪਾਉਣ ਲਈ, ਜਿਹੜਾ ਦੂਜਾ ਮੁੰਡਾ ਸੀਗਾ, ਕਸਟਮਰ ਕਹਿ ਲਓ, ਕਸਟਮਰ ਤੇਲ ਪਾਉਣ ਆਇਆ ਸੀਗਾ।
ਜੀ।
ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ।
ਜੀ।
ਉਹਨੇ ਕਿਹਾ ਮੈਂ ਪੈਸੇ ਨਹੀਂ ਦਿੰਦਾ ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ। ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ। ਸਾਡੇ ਕੋਲ ਆਡੀਓ ਰਿਕਾਰਡਿੰਗ ਹੈ, ਸਾਰਾ ਕੁਝ ਮਿਲ ਜੂਗਾ।
ਮੀਡੀਆ ਨੂੰ ਪ੍ਰੋਵਾਈਡ ਕਰਾ ਸਕਦੇ ਤੁਸੀਂ?
ਉਹਨੇ ਪੈਸੇ ਦੇਣ ਨੂੰ ਮਨਾ ਕੀਤਾ, ਆਪਸ ਵਿੱਚ ਗਾਲੀ ਗਲੋਚ ਹੋ ਗਈ, ਉਹਨੇ ਗਾਲ ਕੱਢ ਕੇ ਪੈਸੇ ਦੇਣ ਤੋਂ ਮਨਾ ਕੀਤਾ, ਉਹ ਪੈਸੇ ਮੰਗੇ, ਉਹਦੇ ਕਰਕੇ ਹੱਥ ਪਾਈ।
ਮੈਨੇਜਰ ਜੀ, ਤੁਸੀਂ ਸੀਸੀਟੀਵੀ ਪ੍ਰੋਵਾਈਡ ਕਰਾ ਸਕਦੇ ਹੋ?
I think 100 ਰੁਪਏ ਦਾ।
100 ਰੁਪਏ ਦਾ।
100 ਰੁਪਏ ਦੇ ਤੇਲ ਪਿੱਛੇ ਬਹਿਸ ਹੋਈ ਸਾਰੀ ਇਹ।
ਹੁਣ ਪੈਸੇ ਨਹੀਂ ਦੋਗੇ ਬਾਊ ਬਈ, ਅੱਗੇ ਦਾ ਹਿਸਾਬ ਦੇਣਾ ਹੀ। ਤੁਸੀਂ ਵੀ ਜਿੱਥੇ ਜੌਬ ਕਰਦੇ ਹੋ, ਉਹਨੂੰ ਹਿਸਾਬ ਤਾਂ ਦੇਣਾ ਹੀ ਪੈਣਾ। ਹੁਣ ਮੁੰਡਾ ਵੀ ਇੱਧਰ ਉੱਧਰ ਹੋ ਗਿਆ, ਉਹ ਸਾਰੇ ਭਜਾ ਕੇ, ਉਹ ਸਾਰੇ ਆ ਕੇ ਉਹਨੂੰ ਘੇਰ ਲਏ, ਸਾਰਾ ਕੁਝ ਹੋ ਗਿਆ, ਉਹ ਮੁੰਡਾ ਭੱਜ ਗਿਆ।
ਸ਼੍ਰੀਮਾਨ ਜੀ, ਕੀ ਗੱਲਬਾਤ ਹੋ ਗਈ ਇੱਥੇ ਪੈਟਰੋਲ ਪੰਪ ਦੇ ਉੱਤੇ?
ਗੱਲ ਆ, ਉਹ ਤੇਲ ਪਾਉਣ ਆਇਆ ਮੁੰਡਾ।
ਅੱਛਾ ਜੀ।
ਤੇਲ ਪਾਉਣ ਦੇ ਨਾਲ ਉਹ ਜਿਹੜਾ ਪੈਟਰੋਲ ਪੰਪ ਵਾਲਾ ਸੀਗਾ ਮੁੰਡਾ, ਉਹਨੇ ਕਿਤੇ ਤੇ ਲੱਤ ਮਾਰਤੀ ਤੇ ਬਸ ਇੰਨੇ ਵਿੱਚ ਹੀ ਇਹ ਤੈਸ਼ ਵਿੱਚ ਆ ਗਿਆ।
ਜੀ। ਜੀ।
ਤੇ ਮੁੰਡੇ ਨੇ ਉਹਨੇ ਚੱਕਿਆ, ਕਹਿੰਦਾ ਵੀ ਇਹਨੇ ਸ਼ਰਾਬ ਪੀਤੀ ਆ।
ਜੀ।
ਤੇ ਇਹਨੇ ਜਾ ਕੇ ਝਗੜਾ ਕਰ ਲਿਆ। ਸਾਡੇ ਆਉਣ ਤੋਂ ਪਹਿਲੇ ਝਗੜਾ ਕੀਤਾ ਵੈਸੇ ਤਾਂ ਇਹਨਾਂ ਨੇ।
ਜੀ।
ਤੇ ਕਹਿੰਦੇ ਚਾਰ ਪੰਜ ਬੰਦੇ ਸੀਗੇ, ਜਿਹਨਾਂ ਵਿੱਚ ਇੱਕ ਤਾਂ ਖੜਾ ਫੱਟੜ ਦਾ, ਚਾਰ ਪੰਜ ਜਿਹੜੇ ਹੈਗੇ ਦੱਸਦੇ ਉਹ ਭੱਜ ਚੁੱਕੇ ਤੇ ਮੋਟਰਸਾਈਕਲ ਸਾਡੇ ਕੋਲ ਹੈ।
ਜੀ। ਅੱਛਾ,
ਪੰਪ ਦੱਸਦੇ ਪਏ ਆ, ਪੰਪ ਦੇ ਬੰਦੇ ਆ।
ਇਹ ਕੌਣ ਸੀਗੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ ਸਾਰੀ?
ਇਹ ਤਾਂ ਹੈ ਤਾਂ ਪੈਟਰੋਲ ਪੰਪ ਦੇ ਹੀ ਮੁਲਾਜ਼ਮ ਹੈ।
ਕਿਹੜਾ ਪੰਪ, ਕਿਹੜਾ ਫੁਹਾਰੇ ਵਾਲੇ ਚੌਂਕ ਵਾਲਾ ਪੰਪ?
ਇਹ ਫੁਹਾਰੇ ਚੌਂਕ ਵਾਲਾ ਪੰਪ ਹੈ।
ਰੋਡ ਨੂੰ।
ਹਾਂਜੀ।
ਜਿਹਨੂੰ ਕੁੱਟਿਆ ਉਹ ਪੈਟਰੋਲ ਪਾਉਣ ਆਇਆ ਸੀ?
ਉਹ ਮੁੰਡਾ ਪੈਟਰੋਲ ਪਾਉਣ ਆਇਆ।
ਅਗਲੀ ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪੁਲਿਸ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਫੈਕਟਰੀਆਂ ਦੇ ਵਿੱਚ ਜਿਹੜੇ ਇਹ ਚੋਰੀ ਕਰਦੇ ਸੀ, ਉਹਨਾਂ ਨੂੰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਉਹਨਾਂ ਵੱਲੋਂ ਇੱਕ ਹੋਰ ਅਹਿਮ ਜਾਣਕਾਰੀ ਵੀ ਸਾਂਝੀ ਕੀਤੀ ਜਾਂਦੀ ਹੈ ਕਿ ਜਿਹੜੀ ਗੱਡੀ ਦੇ ਵਿੱਚ ਇਹਨਾਂ ਦੇ ਵੱਲੋਂ ਜਦੋਂ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਤੇ ਜਿਹੜੀ ਗੱਡੀ ਇਹਨਾਂ ਵੱਲੋਂ ਇਸਤੇਮਾਲ ਕੀਤੀ ਗਈ, ਉਸ ਗੱਡੀ ਨੂੰ ਵੀ ਉਹਨਾਂ ਵੱਲੋਂ ਕਾਬੂ ਕਰ ਲਿੱਤਾ ਗਿਆ।
ਤੇ ਮਾਨਯੋਗ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ IPS, ਉਹਨਾਂ ਦੀ ਯੋਗ ਜਿਹੜੀ ਰਹਿਨੁਮਾਈ ਹੇਠ ਅਸੀਂ ਮਾਨਯੋਗ DCP Shri Jaskaranjit Singh Teja, DCP rural ਤੇ ADCP Jashandeep Singh Gill ਸਾਹਿਬ ਦੇ ਯੋਗ ਜਿਹੜੇ ਦਿਸ਼ਾ ਨਿਰਦੇਸ਼ਾਂ ਥੱਲੇ ਅਸੀਂ ਇੱਕ ਮੋਤੀ ਨਗਰ ਪੁਲਿਸ ਸਟੇਸ਼ਨ 'ਚ ਗੈਂਗ ਬਸਟ ਕੀਤਾ, ਜਿਹੜਾ ਮੰਨ ਲਓ ਥੈਫਟ ਦੀਆਂ ਤੇ ਹੋਰ ਲੁੱਟ ਖੋਹ ਦੀਆਂ ਵਾਰਦਾਤਾਂ 'ਚ ਸ਼ਾਮਲ ਸੀਗਾ। ਇਹ 'ਚ ਅਸੀਂ 4 ਦੋਸ਼ੀ ਇਹਦੇ ਅਰੈਸਟ ਕੀਤੇ ਨੇ, ਜਿਨ੍ਹਾਂ 'ਚ ਇੱਕ ਤਰੁਣ ਕਪੂਰ ਤੇ ਇਹਦੇ ਨਾਲ 3 ਇਹਦੇ ਹੋਰ ਦੋਸ਼ੀ ਜਿਹੜੇ ਸੰਮਣ ਸਿੰਘ ਤੇ ਪੁੱਤਰ ਗੋਰਾ ਸਿੰਘ, ਇਹ ਜਗਰਾਉਂ ਦਾ ਰਹਿਣ ਵਾਲਾ, ਇੱਕ ਜਿਹੜਾ ਹੈਗਾ ਰਮਨਦੀਪ ਸਿੰਘ ਉਰਫ ਜੱਸੂ, ਇਹ ਢੁੱਡੀਕੇ ਦਾ ਰਹਿਣ ਵਾਲਾ। ਇਹ ਚੋਰੀ ਦੀਆਂ ਵਾਰਦਾਤਾਂ 'ਚ ਇਨਵੋਲਵ ਸੀਗੇ। ਇਹ ਕੀ ਕਰਦੇ ਸੀ, ਇਹਨਾਂ ਨੇ ਕੱਪੜਾ ਵਗੈਰਾ ਜਾਂ ਜੈਕਟਾਂ ਫੈਕਟਰੀਆਂ 'ਚ ਜਾਂਦੇ ਸੀ। ਇੱਕ ਇਹ ਗੱਡੀ ਪਹਿਲਾਂ ਚੋਰੀ ਦੀ ਇਹਨਾਂ ਕੋਲ ਇੱਕ ਰਿਕਵਰ ਹੋਈ ਆ ਤੇ ਉਹਦੇ 'ਚ ਲੋਡ ਕਰਕੇ ਗਾਂਹ ਇਹਨੂੰ ਵੇਚ ਦਿੰਦੇ ਸੀ। ਇਹਨਾਂ 'ਚ ਜਿਹਨੂੰ ਨੈਕਸਟ ਵੇਚਿਆ ਤਨਵੀਰ ਮਲਕ, ਇਹ ਟਿੱਬਾ ਰੋਡ ਦਾ ਰਹਿਣ ਵਾਲਾ, ਇਹਨੂੰ ਇਹ ਸਮਾਨ ਇਹਨਾਂ ਨੇ ਵੇਚਤਾ। ਇਹ ਗਾਂਹ ਵੱਖ-ਵੱਖ ਸਟੇਟਾਂ 'ਚ ਇਹਨੂੰ ਗਾਂਹ ਸਪਲਾਈ ਦਿੰਦਾ ਸੀ। ਉਹਦੇ ਵਿੱਚ ਵੀ ਅਸੀਂ 2 ਦੋਸ਼ੀ ਸਾਡੇ ਹਜੇ ਹੋਰ ਅਰੈਸਟ ਕਰਨ ਬਾਕੀ ਨੇ। ਇੱਕ ਤਾਂ ਜਿਹੜਾ ਹੈਗਾ ਲਵਪ੍ਰੀਤ ਸਿੰਘ ਲਵ ਵਾਸੀ ਗੁਰਦਾਸਪੁਰ ਤੇ ਇੱਕ ਅਰਸ਼ਪ੍ਰੀਤ ਸਿੰਘ ਜਗਰਾਉਂ, ਇਹ ਹਲੇ ਰਹਿੰਦੇ ਨੇ। ਇਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹਨਾਂ ਦਾ ਵੀ ਅਸੀਂ ਹੋਰ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ। ਸਾਡੇ ਕੋਲ 16 ਬੋਰੇ ਜਿਹੜੇ ਹੌਜਰੀ ਦਾ ਸਮਾਨ ਮਿਲਿਆ ਹੈਗਾ, ਜਿਨ੍ਹਾਂ ਜੈਕਟਾਂ ਸਮਾਨ ਆ, ਤੇ ਨਾਲ ਨਾਲ ਇਹਨਾਂ ਨੇ ਕੋਈ ਇੱਕ ਠੇਕੇ ਤੇ ਜਿਹੜੀ ਸ਼ਰਾਬ ਵਗੈਰਾ ਵੀ ਚੋਰੀ ਕੀਤੀ ਹੈਗੀ। ਉਹ ਨਜਾਇਜ਼ ਸ਼ਰਾਬ ਜਿਹੜੀ ਅੰਗਰੇਜ਼ੀ ਸ਼ਰਾਬ, ਉਹਦੇ ਵੀ 1440 ਪਊਏ 30 ਪੇਟੀਆਂ ਜਿਹੜੇ ਰਿਕਵਰ ਹੋਏ ਨੇ। ਇਹ ਜਿਹੜਾ ਸਮਾਨ ਆ ਸਾਰਾ ਅਸੀਂ ਸਰਦਾਰ ਭੁਪਿੰਦਰ ਸਿੰਘ ਜਿਹੜੇ SHO Moti Nagar ਨੇ, ਇਹਨਾਂ ਦੀ ਜਿਹੜੀ ਹੈਗੀ ਟੀਮ ਨੇ ਮਤਲਬ ਬੜਾ ਵਧੀਆ ਕੰਮ ਕੀਤਾ ਤੇ ਜਿਹੜੇ ਭੈੜੇ ਪੁਰਸ਼ ਨੇ ਇਹਨਾਂ ਦੇ ਵਰਖਲਾਫ ਸਾਡੀ ਇਦਾਂ ਹੀ ਸਖਤੀ ਹੋਰ ਜਾਰੀ ਰਹੂਗੀ।
ਸਰ, ਕਿੰਨੇ ਸਮੇਂ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਕਰ ਰਹੇ?
ਇਹ ਬ੍ਰਦਰ ਇਹ ਹੈਬਚੁਅਲ ਆ ਜਿਹੜਾ ਤੁਸ਼ਾਰ ਕਪੂਰ ਆ, ਇਹ ਤੇ 24 ਮੁਕੱਦਮੇ ਨੇ, 2017 ਤੋਂ ਸ਼ੁਰੂ ਹੋਏ ਨੇ ਤੇ ਲਗਾਤਾਰ ਇਹ ਕੰਟੀਨਿਊਲੀ ਚੋਰੀ ਕਰਦਾ ਹੈਗਾ।
ਮਤਲਬ ਇਹਦੇ ਨਾਲ ਇਹਨਾਂ ਨੇ ਆਪਣਾ ਨਵੇਂ ਨਵੇਂ ਹੋਰ ਸਾਥੀ ਜੋੜ ਲੈਂਦੇ ਆ। ਜੇਲ੍ਹ ਜਾਂਦਾ ਜਦੋਂ ਕੋਈ ਜੇਲ੍ਹ 'ਚ ਇਹਨਾਂ ਦਾ ਸੰਪਰਕ ਹੋ ਗਿਆ, ਠੀਕ ਹੈ ਨੀ? ਇੱਦਾਂ ਹੀ ਵੱਖ-ਵੱਖ ਜਿਹੜੇ ਦੋਸ਼ੀ ਨੇ ਇਹ 'ਚ ਇਹਨਾਂ ਨੇ ਇੱਕ 7 ਨੰਬਰ ਡਿਵੀਜ਼ਨ ਦਾ ਮੁਕੱਦਮਾ ਨੰਬਰ 47 ਆ 2025 ਦਾ, ਉਹ ਵੀ ਇਹਨਾਂ ਨੇ ਮੰਨਿਆ ਸਾਡੇ ਕੋਲੇ ਵੀ ਅਸੀਂ ਉਹ ਚੋਰੀ ਵੀ ਕੀਤੀ ਸੀ। ਹਾਂਜੀ, ਵੱਖ-ਵੱਖ ਚੋਰੀਆਂ 'ਚ ਇਨਵੋਲਵ ਨੇ ਇਹ।
ਲੁਧਿਆਣੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਅਤੇ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਮਨਰੇਗਾ ਸਕੀਮ ਜਿਹੜੀ ਆ ਉਸ ਨੂੰ ਬੰਦ ਕਰਨ ਤੋਂ ਬਾਅਦ ਆਪਣੀ ਜਿਹੜੀ ਆਵਾਜ਼ ਹੈ ਚੱਕੀ ਗਈ ਅਤੇ ਉਹਨਾਂ ਵੱਲੋਂ ਲੁਧਿਆਣੇ ਦੇ ਵਿੱਚ ਨਵੀਂ ਕਚਹਿਰੀ ਫਿਰੋਜ਼ਪੁਰ ਰੋਡ ਦੇ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਹੈ ਕੀਤਾ ਗਿਆ ਤੇ ਕਿਸਾਨਾਂ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
हम इतने गए गुजरे हो गए हैं कि भाई एक भाई 14.5 महीने से टावर पे बैठा है, किसी को नजर नहीं आ रहा। मेरे को 3 महीने हो गए चिल्लाते हुए, दहाड़ते हुए, कहते हुए कि भाई उसका साथ दो। क्या ऐसी कम्युनिटी की जिम्मेवारी नहीं है? एक गुरजीत सिंह खालसा ने कोई गुनाह किया है? नहीं। वो हमारे लिए, वो गुरु ग्रंथ साहब जी के लिए 14 महीने से टावर के ऊपर बैठा तपस्या कर रहा है, उसका क्या अपना निजी स्वार्थ है? नहीं, वो चाहता है कि हमारे गुरु ग्रंथ साहब जी की बेअदबी ना हो। अगर कोई दुष्ट बेअदबी करता है उसके लिए सख्त कानून बने। मेरे प्यारे भाइयों, ये समय घर में बैठने का नहीं है। हम सब की जिम्मेवारी बनती है कि जो 1 जनवरी से यात्रा उनके समर्थन में निकाली जा रही है गुरु ग्रंथ साहब जी की हजूरी में एक नगर कीर्तन के रूप में, तो आप सभी के सभी से मैं हाथ जोड़ के अपील करता हूं, इस यात्रा में चाहे आप 1 घंटे के लिए आओ, चाहे आधे घंटे के लिए आओ, अगर हम हमारा मरना जीना ब्याह शादी सब गुरु साहब के हजूरी में होता है ना, तो ये हमारी जिम्मेवारी बनती है। उनके लिए हमें समय देना पड़ेगा, समय निकालना पड़ेगा। हमारी ये गुरजीत सिंह खालसा की जिम्मेवारी नहीं है, ये हर सिख की जिम्मेवारी है, हर सनातनी की जिम्मेवारी है। तो मैं बड़े दुखी मन से इस बात को कह रहा हूं, क्योंकि मेरे को कोई भी मतलब इस तरह का कोई संतोषजनक जनता का समर्थन नहीं दिखाई दिया, जिसके कारण से मैं थोड़ा सा इसलिए परेशान हूं। क्या हम यार इतने अपने खुदगर्ज हो गए हैं कि हमें उस भाई का दर्द समझ नहीं आता।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਪੈਟਰੋਲ ਪੰਪ ਤੇ ਹੋਇਆ ਭਾਰੀ ਹੰਗਾਮਾ। ਕਿਸਾਨਾਂ ਦੇ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਵੱਡੀ ਸਫਲਤਾ। ਫੈਕਟਰੀਆਂ 'ਚੋਂ ਚੋਰੀ ਕਰਨ ਵਾਲੇ ਗਿਰੋਹ ਗ੍ਰਿਫਤਾਰ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ।